ਸੋ ਲਓ ਜੀ, ਅੱਜ ਸੂਟਾਂ ਦੇ ਸਾਰੇ ਰਿਕਾਰਡ ਤੋੜ ਦਿਆਂਗੇ, ਬਾਜ਼ਾਰ ਹਿਲਾ ਦਿਆਂਗੇ ਬਾਜ਼ਾਰ। ਰੇਟ ਇੰਨੇ ਘੱਟ ਹੋਊਗੇ, ਤੁਸੀਂ ਖੁਸ਼ ਹੋਵੋਗੇ। ਆਹ ਦੇਖੋ, ਜਿਹੜੇ ਬਾਜ਼ਾਰਾਂ 'ਚ ਜਾ ਕੇ ਤੁਸੀਂ ਗਰਮ ਸੂਟ 6-600 ਰੁਪਏ ਦੇ ਲੈਂਦੇ ਹੋ, Bajaj Fashion ਨੇ ਕਰਤਾ ਸਿਰਫ 167 ਰੁਪਏ ਦਾ ਸੂਟ। ਤਿੰਨ ਸੂਟ ਤੁਹਾਨੂੰ ਦੇ ਲੈਣੇ ਆ 500 ਰੁਪਏ ਦੇ, ਲੈ ਜਾਓ ਤਿੰਨ ਸੂਟ। ਉਦੋਂ ਬਾਅਦ ਹੋਰ ਦੇਖੋ, ਆਹ ਜਿਹੜੇ ਤੁਸੀਂ ਬਾਜ਼ਾਰਾਂ 'ਚ ਜਾ ਕੇ ਰੈਡੀਮੇਡ ਸਟਿਚ ਸੂਟ ਜਿਹੜੇ ਤੁਸੀਂ ਹੁਣੇ ਹੀ ਪਾ ਸਕਦੇ ਆ, ਕੋਈ ਕਹਿੰਦਾ 895, ਕੋਈ ਕਹਿੰਦਾ 995, ਇਹਦਾ ਰੇਟ ਕਰਤਾ ਸਿਰਫ 170 ਰੁਪਏ। 170 ਰੁਪਏ ਦੇ ਵਿੱਚ ਰੈਡੀਮੇਡ ਗਰਮ ਸੂਟ ਲੈ ਜਾਓ। ਜੇ ਕੋਈ ਕਹਿੰਦਾ ਸਾਨੂੰ ਸ਼ਾਲ ਵਾਲਾ ਸੂਟ ਚਾਹੀਦਾ, ਚਾਹੀਦਾ ਵੀ ਗਰਮ ਆ, ਕੋਈ 800 ਮੰਗਦਾ, ਕੋਈ 900 ਮੰਗਦਾ, Bajaj Fashion ਤੇ ਆ ਜਾਓ, ਸ਼ਾਲ ਦੇ ਨਾਲ ਦੇ ਰਹੇ ਆ, ਸਿਰਫ 250 ਰੁਪਏ ਦੇ ਵਿੱਚ ਸੂਟ ਦੇ ਦਿਆਂਗੇ। ਇਹਦੇ ਵਿੱਚ ਤੁਸੀਂ ਰੰਗ ਚੈੱਕ ਕਰ ਲਓ, ਬਹੁਤ ਸਾਰੇ ਹੈਗੇ ਆ। ਇੱਕ ਹੋਰ ਤੁਸੀਂ ਚੈੱਕ ਕਰ ਲਓ, ਆਹ ਦੇਖੋ, ਹਰ ਇੱਕ ਦੁਕਾਨ ਤੇ ਕੋਈ ਮੰਗਦਾ 700, ਕੋਈ ਮੰਗਦਾ 800। Bajaj Fashion House ਤੇ ਆ ਜਾਓ, ਗਰਮ ਸੂਟਾਂ ਦੇ ਰਿਕਾਰਡ ਤੋੜ ਸੇਲਾਂ, ਸ਼ਾਲ ਨਾਲ ਸਿਰਫ ਤੁਹਾਨੂੰ 295 ਦੇਣਾ, 295 ਦਾ ਸੂਟ।
ਭਾਜੀ ਉਸ ਤੋਂ ਬਾਅਦ ਆਹ ਚੈੱਕ ਕਰੋ, ਪੂਰੀ ਵਧੀਆ ਕਢਾਈ ਦੇ ਨਾਲ ਸੂਟ, ਨਾਲ ਇਹਦੇ ਆ ਗਈ ਪੂਰੀ ਵਧੀਆ ਚੁੰਨੀ। ਭਾਜੀ ਬਾਜ਼ਾਰ ਦਾ ਰੇਟ ਘੱਟ ਤੋਂ ਘੱਟ 600 700, ਸੂਟ ਦੇਣਾ ਸਿਰਫ ਤੇ ਸਿਰਫ 200 ਤੇ 95 ਰੁਪਏ ਦੀ ਰੇਂਜ 'ਚ।
ਆ ਦੇਖੋ, 295 ਦੇ ਵਿੱਚ ਪਾਰਟੀ ਵੇਅਰ ਸੂਟ ਦੇ ਰਹੇ ਆ, ਪੂਰਾ designer suits. ਇੱਕ ਹੋਰ ਗੱਲ ਸੁਣ ਲਓ ਤੁਸੀਂ, ਸੂਟ ਤਾਂ ਤੁਹਾਨੂੰ ਬਾਜ਼ਾਰ ਨਾਲੋਂ 4-4 ਗੁਣਾ ਸਸਤੇ ਰੇਟ ਦੇਣੇ ਹੀ ਆ। 10,000 ਦੀ ਸ਼ਾਪਿੰਗ ਕਰਦੇ ਅਟੈਚੀ ਫ੍ਰੀ ਦਵਾਂਗੇ, 15,000 ਦੀ ਸ਼ਾਪਿੰਗ ਕਰਦੇ Dinner Set ਫ੍ਰੀ ਦਵਾਂਗੇ, 1 ਲੱਖ ਰੁਪਏ ਦੀ ਸ਼ਾਪਿੰਗ ਕਰਨੀ ਜਿਹਨੇ ਵਿਆਹਾਂ ਸ਼ਾਦੀਆਂ ਦੇ ਕੱਪੜਾ ਲੈਣਾ, ਸੋਨੇ ਦੀ ਮੁੰਦੀ ਵੀ ਫ੍ਰੀ ਦਵਾਂਗੇ। ਮਤਲਬ ਸੇਲਾਂ ਲੱਗ ਗਈਆਂ ਬਹੁਤ ਸਾਰੀਆਂ।
ਭਾਜੀ ਆਹ ਦੇਖੋ, ਵੈਲਵਟ ਦਾ ਸੂਟ, ਨਾਲ ਵੈਲਵਟ ਦੀ ਬਾਟਮ, ਬਾਜ਼ਾਰ ਦਾ ਰੇਟ 500, 550, 600, ਸੂਟ ਦੇਣਾ ਸਿਰਫ ਤੇ ਸਿਰਫ 300 ਰੁਪਏ ਦੀ ਰੇਂਜ 'ਚ ਆਹ ਵਾਲਾ।
ਆ ਦੇਖੋ, ਵੈਲਵਟ ਵੀ ਤੁਹਾਨੂੰ ਟੌਪ ਦੀ ਦੇ ਰਹੇ ਆ, ਕੁਆਲਿਟੀ ਸੁਪਰ ਕੁਆਲਿਟੀਆਂ, ਪ੍ਰਿੰਟ ਦੇਖੋ, ਡਿਜ਼ਾਈਨ ਦੇਖੋ, ਰੇਟ ਵੀ 300 ਕਰਤਾ ਸਿਰਫ।
ਭਾਜੀ ਆਹ ਦੇਖੋ, ਪਿਓਰ ਪਾਕਿਸਤਾਨੀ ਸੂਟ, ਥੱਲੇ ਤੋਂ ਲੈ ਕੇ ਉੱਤੇ ਤੱਕ ਪੂਰਾ ਵਧੀਆ ਵਰਕ, ਬਾਜ਼ਾਰ ਦਾ ਰੇਟ ਜਿਹਦਾ ਘੱਟ ਤੋਂ ਘੱਟ 900, 950 ਹੈ, ਸਿਰਫ ਤੇ ਸਿਰਫ 400 ਤੇ 95 ਰੁਪਏ ਦਾ ਦੇਵਾਂਗੇ ਭਾਜੀ।
ਆ ਦੇਖੋ ਜੀ, ਪਾਰਟੀ ਵੇਅਰ ਸੂਟ ਆ, ਬੁਟੀਕਾਂ ਵਾਲੇ, ਪਾਰਟੀਆਂ ਵਾਲੇ, ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ, ਜਿਹੜੇ ਰੀਸੇਲਰ ਆ, ਉਹ ਜਿਨੀ ਲੈਣਾ ਵਿਆਹਾਂ ਸ਼ਾਦੀਆਂ ਲਈ ਕੱਪੜਾ, ਆ ਜਾਓ। ਹਜ਼ਾਰ ਹਜ਼ਾਰਾਂ ਵਾਲਾ ਸੂਟ ਕਰਤਾ ਸਿਰਫ 400 ਤੇ 95 ਰੁਪਏ ਦੇ ਵਿੱਚ।
ਭਾਜੀ ਜਾਰਜੱਟ ਦਾ ਸੂਟ, ਨਾਲ ਪੂਰੀ ਵਧੀਆ ਚੁੰਨੀ, 200 ਤੇ 95 ਰੁਪਏ ਦੀ ਰੇਂਜ।
ਓਏ ਹੋਏ ਹੋਏ, ਹੁਣ ਤੁਸੀਂ ਹੋਰ ਪਾਸੇ ਜਾ ਕੇ ਲੁੱਟਾਂ ਨਾ ਕਰਾਓ, ਛੇਤੀ ਛੇਤੀ ਆਓ, ਛੇਤੀ ਛੇਤੀ। Bajaj Fashion MAUR MANDI ਤੇ ਰਿਕਾਰਡ ਬਣਾ ਤੇ ਨਵੇਂ, ਇੰਨਾ ਸਸਤਾ ਕਿਸੇ ਨੇ ਦਿੱਤਾ ਨਹੀਂ, ਦੇ ਵੀ ਨਹੀਂ ਹੋਣਾ।
ਭਾਜੀ ਆਹ ਦੇਖੋ, ਪੂਰਾ ਵਧੀਆ ਜਾਰਜੱਟ ਤੇ ਹੈਵੀ ਵਰਕ ਪੂਰਾ, ਬਾਜ਼ਾਰ ਦਾ ਰੇਟ ਘੱਟ ਤੋਂ ਘੱਟ 1400, 1500, ਆਪਣਾ ਰੇਟ ਭਾਜੀ 700 ਤੇ 95 ਰੁਪਏ।
295। ਦੇਖੋ, 795 ਦਾ ਸੂਟ ਦੇਈ ਜਾਂਦੇ ਆ। ਰੰਗ ਇਹਦੇ ਵਿੱਚ ਦੇਖ ਲਓ ਕਿੰਨੇ ਸੋਹਣੇ ਆ, ਦੁਪੱਟੇ ਨਾਲ ਹੈਵੀ ਹੈਵੀ, ਪੂਰੇ ਹੈਵੀ ਹੈਵੀ ਸੂਟ ਕੌਡੀਆਂ ਦੇ ਭਾਅ ਕਰਤੇ ਆ।
ਭਾਜੀ ਆਹ ਦੇਖੋ, ਪਿਓਰ ਕਰੇਪ ਦਾ ਸੂਟ, ਬਾਜ਼ਾਰ ਦਾ ਰੇਟ 2100, 2200, 2300, ਭਾਜੀ ਸੂਟ ਦੇਣਾ ਆਪਾਂ ਸਿਰਫ ਤੇ ਸਿਰਫ 700 ਤੇ 95 ਰੁਪਏ ਦੀ ਰੇਂਜ।
ਦੇਖੋ, ਸਾਡੇ ਕੋਲ ਬਜ਼ੁਰਗਾਂ ਲਈ ਸੂਟ, ਸਾਡੇ ਕੋਲ ਮਿਡਲ ਏਜ ਲਈ ਸੂਟ, ਸਾਡੇ ਕੋਲ ਕੁੜੀਆਂ ਲਈ ਸੂਟ, ਮਤਲਬ ਇੱਕੋ ਹੀ ਛੱਤ ਹੇਠਾਂ ਸਾਰੀ ਵੈਰਾਈਟੀ, ਰਾਇਲ ਵੈਰਾਈਟੀ ਤੁਹਾਨੂੰ ਮਿਲ ਜਾਣੀ ਆ।
ਭਾਜੀ ਆਹ ਦੇਖੋ, ਰੇਟ ਲੱਗਿਆ ਹੋਇਆ ਬਾਜ਼ਾਰ ਦਾ 2200 ਰੁਪਏ ਦਾ ਸੂਟ। ਭਾਜੀ ਸੂਟ ਦੇਣਾ ਸਿਰਫ ਤੇ ਸਿਰਫ 1000 ਤੇ 95 ਰੁਪਏ ਦੀ ਰੇਂਜ। ਭਾਜੀ ਪਿਓਰ ਮਸ਼ਲੀਨ ਦਾ ਸੂਟ, ਬਾਜ਼ਾਰ ਦਾ ਰੇਟ 2000 2100 ਰੁਪਇਆ, ਸੂਟ ਦੇਣਾ ਸਿਰਫ ਤੇ ਸਿਰਫ 1000 ਤੇ 50 ਰੁਪਏ ਦੀ ਰੇਂਜ।
ਦੇਖੋ ਜੀ, ਸਾਡੀ ਵੀਡੀਓ ਲੰਬੀ ਹੋ ਜਾਂਦੀ ਆ, ਪਰ ਅਸੀਂ ਤੁਹਾਨੂੰ ਸਾਰੇ ਸੈਂਪਲ ਦਿਖਾਤੇ ਆ, ਟਰਾਇਲ ਦੇਤੇ ਆ। ਤੁਸੀਂ ਇੱਥੇ ਆ ਜਾਓ, ਸਾਰੀ ਦੁਕਾਨ Bajaj Fashion ਨੇ ਲਾਤੀ ਆ ਸੇਲ ਤੇ। ਵਿਆਹਾਂ ਸ਼ਾਦੀਆਂ ਦਾ ਕੱਪੜਾ, ਦਾਜ ਵੇਟ ਦਾ ਕੱਪੜਾ, ਇਦਾਂ ਦੇ ਲਗਜ਼ਰੀ ਲਗਜ਼ਰੀ ਸੂਟ।
ਭਾਜੀ ਸਿਮਰ ਦਾ ਸੂਟ ਬਾਜ਼ਾਰ 'ਚ 4000 5000 ਕੀਮਤ ਹੈ ਜਿਹਦੀ, ਸੂਟ ਦੇਣ ਜਾ ਰਹੇ ਆ 1900 ਤੇ 95 ਰੁਪਏ ਦੀ ਰੇਂਜ 'ਚ।
ਦੇਖੋ, 1995 ਦਾ ਸੂਟ ਵੀ ਦੇ ਰਿਹਾ, ਡਿਜ਼ਾਈਨ ਵੀ ਚੈੱਕ ਕਰੋ, ਉਹ ਰੰਗ ਵੀ ਚੈੱਕ ਕਰੋ, ਉਹ ਚੀਜ਼ਾਂ ਚੈੱਕ ਕਰੋ, ਚੀਜ਼ਾਂ ਚੈੱਕ ਕਰੋ।
ਮਾਰੇ ਡਿਜ਼ਾਈਨਾਂ ਦੀ ਕੋਈ ਕਮੀ ਨਹੀਂ। ਆ ਦੇਖੋ ਡਿਜ਼ਾਈਨ ਹੁਣ ਪੂਰੇ ਭਾਰੀ ਭਾਰੀ ਡਿਜ਼ਾਈਨ, ਬਾਜ਼ਾਰ 'ਚ 5-5 6-6 ਹਜ਼ਾਰ ਤੇ ਇੱਥੇ 1995 ਰੁਪਏ।
ਦੇਖੋ, ਰੇਟ ਵੀ ਘੱਟ, 10,000 ਦਾ ਕੱਪੜਾ ਲਵਾਂਗੇ, ਲਿਫਾਫਿਆਂ 'ਚ ਪਾ ਕੇ ਨਹੀਂ ਸਾਨੂੰ ਭੇਜਣਾ ਸੜਕਾਂ ਤੇ। ਟੈਚੀ ਦੇਵਾਂਗੇ, ਟੈਚੀ ਫ੍ਰੀ 10,000 ਦੇ ਨਾਲ, 15,000 ਦੇ ਨਾਲ ਡਿਨਰ ਸੈੱਟ ਦੇਵਾਂਗੇ। ਲੱਖ ਰੁਪਏ ਦੀ ਸ਼ਾਪਿੰਗ ਕਰੋ, ਸੋਨੇ ਦੀ ਮੁੰਦੀ ਗਬੜੀ ਉਂਗਲ ਦੇ ਵਿੱਚ ਪਾ ਕੇ ਭੇਜਾਂਗੇ। ਆਫਰਾਂ ਇਦਾਂ ਦੀਆਂ ਚੱਲਦੀਆਂ।
ਬਾਜ਼ਾਰ 'ਚ ਘੱਟ ਤੋਂ ਘੱਟ 2800 3000 ਰੁਪਏ ਦਾ ਸੂਟ, ਸੂਟ ਦੇਣਾ 1300 ਤੇ 95 ਰੁਪਏ ਦੀ ਰੇਂਜ।
ਆਹ ਦੇਖੋ, ਜਿਹੜੀਆਂ ਕੁੜੀਆਂ ਕਹਿੰਦੀਆਂ ਸਾਨੂੰ simple simple suit, sober suit ਚਾਹੀਦਾ, ਦੇਖੋ ਤੁਹਾਡੀਆਂ ਪਸੰਦਾਂ ਟੌਪ ਟੌਪ ਦੇ ਡਿਜ਼ਾਈਨ ਆ ਗਏ ਆ, ਟੌਪ ਟੌਪ ਦੇ ਡਿਜ਼ਾਈਨ ਸਾਡੇ ਕੋਲ।
ਭਾਜੀ ਡਿਜ਼ਾਈਨਾਂ ਦੀ ਕੋਈ ਕਮੀ ਨਹੀਂ, ਗਾਹਕ ਦੁਕਾਨ ਤੇ ਆਵੇ ਤੇ ਉਹਦਾ ਵੱਧ ਤੋਂ ਵੱਧ ਫਾਇਦਾ ਕਰਕੇ ਲੈ ਕੇ ਜਾਵੇ।
ਕੋਈ ਇਹਦਾ ਮੰਗਦਾ 3000, ਕੋਈ ਮੰਗਦਾ 2800, ਕੋਈ ਮੰਗਦਾ 2500। ਓਏ ਸਾਡੇ ਕੋਲ ਆ ਜਾਓ, 12 1200, 13 1300 ਦੇ ਵਿੱਚ ਦੇ ਰਹੇ ਆ ਸੂਟ ਇਦਾਂ ਦੇ।
ਭਾਜੀ ਆਹ ਦੇਖੋ, 8000 9000 ਦੀ ਰੇਂਜ 'ਚ ਸੂਟ ਦੇਣਾ ਹੈ ਸਿਰਫ ਤੇ ਸਿਰਫ ਭਾਜੀ 2995 ਰੁਪਏ।
ਸਾਡੇ ਕੋਲ 170 ਰੁਪਏ ਤੋਂ ਸੂਟ ਸ਼ੁਰੂ, ਉਦੋਂ ਉੱਪਰਲੀ ਵੈਰਾਈਟੀ ਜਿਹੜੀ ਮਰਜ਼ੀ ਆ ਕੇ ਲੈ ਜਾਓ। ਦੇਖੋ ਟੌਪ ਟੌਪ ਦੀਆਂ ਚੀਜ਼ਾਂ, ਕੋਈ ਕੋਈ ਡਿਜ਼ਾਈਨ ਮੰਗਦਾ, ਕੋਈ ਕੁਛ ਮੰਗਦਾ, ਪਰ ਜੋ ਵੀ ਤੁਸੀਂ ਸਾਡੇ ਕੋਲ ਆ ਕੇ ਮੰਗਣਾ ਤੁਹਾਨੂੰ ਅਸੀਂ ਦੇ ਦੇਣਾ ਆ। ਆਹ ਚੈੱਕ ਕਰੋ ਤੁਸੀਂ, ਬਲੈਕ ਸੂਟ ਚੈੱਕ ਕਰੋ, ਉਹ ਸੂਟਾਂ ਦੀ ਬਿਊਟੀ ਚੈੱਕ ਕਰੋ। ਵੀਡੀਓ ਲੰਬੀ ਹੋਈ ਜਾਂਦੀ ਆ, ਇਸ ਲਈ ਅਸੀਂ ਹੁਣ ਤੁਹਾਡੇ ਤੋਂ ਲੈਣ ਲੱਗੇ ਆ ਇਜਾਜ਼ਤ, ਪਰ ਸੁਨੇਹਾ ਤੁਹਾਨੂੰ ਕੀ ਹੈਗਾ ਬਈ ਤੁਸੀਂ Bajaj Fashion House ਤੇ ਆ ਜਾਓ, ਐਦਾਂ ਦੇ ਭਾਰੇ ਭਾਰੇ ਸੂਟ, ਲਗਜ਼ਰੀ ਸੂਟ ਕੌਡੀਆਂ ਦੇ ਭਾਅ ਦੇਣਾ। ਆਫਰ ਚੱਲਦੀ ਆ, ਆਫਰ ਬਹੁਤ ਵੱਡੀ। ਇੱਕ ਤਾਂ ਸਸਤਾ ਕੱਪੜਾ ਬਾਜ਼ਾਰ ਨਾਲੋਂ, ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ, ਤੁਸੀਂ ਰੀਸੇਲਰ ਆ, ਤੁਸੀਂ ਦਾਜ ਬੇਟ ਦਾ ਕੱਪੜਾ ਲੈਣਾ, ਛੇਤੀ ਛੇਤੀ ਆ ਜਾਓ। 7 ਦਿਨਾਂ ਦੀ ਸੇਲ ਆ, ਇੱਕ ਹਫ਼ਤੇ ਦੇ ਅੰਦਰ ਅੰਦਰ ਫਾਇਦੇ ਹੋਣੇ ਆ। MAUR MANDI ਆਉਣਾ ਤੁਸੀਂ, Bajaj Fashion House, number ਵੀ ਸਕਰੀਨ ਦੇ ਉੱਤੇ ਆ, ਐਡਰੈਸ ਵੀ ਦਿੱਤਾ ਤੇ ਫੋਨ ਕਰ ਲਿਓ। 10,000 ਦੀ ਸ਼ਾਪਿੰਗ ਕਰੋਗੇ, ਟੈਚੀ ਫ੍ਰੀ ਦਵਾਂਗੇ। 15,000 ਦੀ ਸ਼ਾਪਿੰਗ ਤੇ ਡਿਨਰ ਸੈੱਟ ਫ੍ਰੀ ਦਵਾਂਗੇ। 1 ਲੱਖ ਰੁਪਏ ਦੀ ਸ਼ਾਪਿੰਗ ਜਿਹੜੀ ਦਾਜ ਵੇਲੇ ਕੱਪੜਾ ਲੈਣਾ, ਸੋਨੇ ਦੀ ਮੁੰਦੀ ਫ੍ਰੀ ਦੇਣੀ, ਸੋਨੇ ਦੀ ਮੁੰਦੀ ਫ੍ਰੀ। ਸ਼ਗਨ ਸਕੀਮ ਚਲਾਤੀ, ਸ਼ਗਨ ਸਕੀਮ, ਆ ਜਾਓ, ਵੱਡੇ ਫਾਇਦੇ ਕਰਾਂਗੇ। ਕੈਮਰਾਮੈਨ ਓਮ ਸੰਧੀ ਨਾਲ Hardip Singh Taggar, Saanjh TV, MAUR MANDI.